Hello guys, welcome to our channel Kids Learning.
Good morning. ਅੱਜ ਅਸੀਂ ਪੰਜਾਬੀ ਦਾ ਪੈਰਾ ਰਚਨਾ ਕਰਾਂਗੇ, ਪੰਜਾਬ ਦੇ ਲੋਕ ਗੀਤ। Now let's start. Punjab ਲੋਕ ਗੀਤਾਂ ਦਾ ਦੇਸ਼ ਹੈ। ਇੱਥੇ ਬੱਚੇ ਨੂੰ ਗੁੜ੍ਹਤੀ ਵੀ ਲੋਕ ਗੀਤਾਂ ਨਾਲ ਮਿਲਦੀ ਹੈ, ਯਾਨੀ ਕਿ ਜਦੋਂ ਬੱਚੇ ਦਾ ਜਨਮ ਹੁੰਦਾ ਹੈ, ਉਹਨੂੰ ਭੂਆ ਜਿਹੜੀ ਹੈ ਸ਼ਹਿਦ ਚਟਾਉਂਦੀ, ਉਹਨੂੰ ਕਹਿੰਦੇ ਆ ਗੁੜ੍ਹਤੀ, ਠੀਕ ਹੈ। ਲੋਕ ਗੀਤਾਂ ਨਾਲ ਮਿਲਦੀ ਹੈ ਅਤੇ ਉਹ ਪਲਦਾ ਵੀ ਲੋਰੀਆਂ ਦੀਆਂ ਮਿੱਠੀਆਂ ਪਿਆਰ ਭਰੀਆਂ ਸੁਰਾਂ ਨਾਲ ਹਨ ਅਤੇ ਜਿਹੜੀ ਉਹਦੀ ਮਾਂ ਹੈ, ਉਹਨੂੰ ਸੁਆਉਣ ਵਾਸਤੇ ਲੋਰੀ ਗਾਉਂਦੀ ਹੈ, ਠੀਕ ਹੈ। ਥੋੜ੍ਹਾ ਵੱਡਾ ਹੋ ਕੇ ਬੱਚਾ ਜੇ ਬੁਝਾਰਤਾਂ ਜਾਂ ਬਾਤਾਂ ਸੁਣਦਾ ਹੈ ਤਾਂ ਉਹ ਵੀ ਲੋਕ ਗੀਤਾਂ ਵਿੱਚ ਅਤੇ ਖੇਡਾਂ ਖੇਡਣ ਵੇਲੇ ਵੀ ਉਹ ਲੋਕ ਗੀਤਾਂ ਦੀ ਹੀ ਵਰਤੋਂ ਕਰਦਾ ਹੈ। ਥਾਰ ਅਤੇ ਕਿੱਕਲੀ ਇਹਨਾਂ ਅਵਸਥਾ ਦੇ ਗੀਤ ਹਨ। ਜਵਾਨੀ ਵਿੱਚ ਗੱਭਰੂ ਭੰਗੜਾ ਪਾਉਂਦੇ, ਮੁਟਿਆਰਾਂ ਗਿੱਧਾ ਪਾਉਂਦੀਆਂ ਅਤੇ ਪੀਂਘਾਂ ਝੂਟਦਿਆਂ ਵੀ ਉਹ ਆਪਣੇ ਭਾਵ ਗੀਤਾਂ ਰਾਹੀਂ ਹੀ ਪੇਸ਼ ਕਰਦੇ ਹਨ। ਹਲ ਵਾਹੁੰਦੇ ਹਾਲੀ ਅਤੇ ਮੱਝਾਂ ਚਾਰਦੇ ਪਾਲੀ ਜਵਾਨੀ ਦੇ ਜੋਸ਼ ਵਿੱਚ ਮਾਹੀਏ, ਟੱਪੇ, ਬੋਲੀਆਂ ਅਤੇ ਢੋਲੇ ਗਾ ਕੇ ਆਪਣੇ ਦਿਲ ਦੀ ਹ ਹਵਾੜ ਕੱਢਦੇ ਹਨ। ਵਿਵਾਹਾਂ ਵਿਆਹਾਂ ਵਿੱਚ ਤਾਂ ਜਿਵੇਂ ਲੋਕ ਗੀਤ ਦਾ ਹੜ੍ਹ ਹੀ ਆ ਜਾਂਦਾ ਹੈ। ਹਰ ਸਮੇਂ ਲਈ ਵੱਖੋ ਵੱਖਰੇ ਲੋਕ ਗੀਤ ਹਨ। ਘੋੜੀਆਂ ਅਤੇ ਸੁਹਾਗ, ਛੰਦ। ਘੋੜੀਆਂ ਮੁੰਡੇ ਦੇ ਵਿਆਹ 'ਤੇ ਗਾਈਆਂ ਜਾਂਦੀਆਂ ਅਤੇ ਸੁਹਾਗ ਕੁੜੀ ਦੇ। ਛੰਦ, ਸਿੱਠਣੀਆਂ, ਢੋਲਕੀ ਦੇ ਗੀਤ ਅਤੇ ਡੋਲੀ ਤੋਰਨ ਵਾਲੇ ਗੀਤ, ਯਾਨੀ ਕਿ ਇਹ ਵੱਖ ਵੱਖ ਵੰਨਗੀਆਂ ਹੈਗੀਆਂ ਗੀਤਾਂ ਦੀਆਂ, ਕਦੋਂ ਕਦੋਂ ਗਾਏ ਜਾਂਦੇ ਆ, ਠੀਕ ਹੈ। ਇਹਨਾਂ ਲੋਕ ਗੀਤਾਂ ਵਿੱਚ ਪੰਜਾਬ ਦੇ ਜੀਵਨ, ਰਹਿਣੀ ਬਹਿਣੀ, ਸੱਭਿਅਤਾ ਅਤੇ ਪੰਜਾਬੀਆਂ ਦੇ ਖਿਆਲਾਂ ਅਤੇ ਦ੍ਰਿਸ਼ਟੀਕੋਣ ਦਾ ਝਲਕਾਰਾ ਮਿਲਦਾ ਹੈ। ਇਹ ਲੋਕ ਗੀਤ ਸਾਡੇ ਇਤਿਹਾਸ ਉੱਤੇ ਚਾਨਣਾ ਪਾਉਂਦੇ ਹਨ, ਠੀਕ ਹੈ। ਇੰਪੋਰਟੈਂਟ ਹੈ ਪੰਜਾਬ ਦੇ ਲੋਕ ਗੀਤ ਪੈਰਾ ਰਚਨਾ।